ਹਾਂਜੀ ਸਾਥੀਓ, ਸਤਿ ਸ਼੍ਰੀ ਅਕਾਲ, ਜੈ ਹਿੰਦ ਜੀ। ਜਿਸ ਨੇ ਵੀ ਭਾਰਤ ਦਰਸ਼ਨ ਕਰਨੇ ਆ ਤਾਂ ਇੱਕ ਵਾਰ ਉਹ ਦਿੱਲੀ ਦਾ ਇਸ ਜਗ੍ਹਾ ਜ਼ਰੂਰ ਆਵੇ। ਸਾਥੀਓ, ਇਹ ਜੋ ਤੁਸੀਂ ਪਹਿਲਾ ਸਟਾਲ ਦੇਖਿਆ, ਇਹ ਅਸਮ ਦਾ ਹੈ, ਉੱਥੇ ਜੋ ਕਿ ਹੱਥ ਨਾਲ ਬਣੀਆਂ ਚੀਜ਼ਾਂ, ਕਲਾਕ੍ਰਿਤੀਆਂ ਮੌਜੂਦ ਨੇ। ਦੂਜਾ ਜੋ ਸਟਾਲ ਤੁਸੀਂ ਦੇਖ ਰਹੇ ਹੋ, ਰਾਜਸਥਾਨ ਦਾ ਜੋ ਕਲਚਰ ਹੈ, ਉਹ ਇੱਥੇ ਦਿਖਾਇਆ ਜਾ ਰਿਹਾ ਹੈ। ਸਾਥੀਓ, ਇਹ ਜਗ੍ਹਾ ਦਿੱਲੀ ਦੇ ਜੋ ਇੱਥੇ ਤੁਸੀਂ ਦੇਖ ਰਹੇ ਹੋ ਹੁਣ ਇਹ ਕਲਾਕ੍ਰਿਤੀਆਂ ਨੇ, ਇਹ ਤ੍ਰਿਪੁਰਾ ਦੀਆਂ, ਜੋ ਉੱਥੋਂ ਦਾ ਕਲਚਰ ਹੈ, ਉੱਥੋਂ ਦੀ ਬਨਾਵਟੀ ਸ਼ਿਲਪ ਕਲਾ ਜੋ ਹੱਥਾਂ ਨਾਲ ਕਾਰੀਗਰਾਂ ਨੇ ਤਿਆਰ ਕੀਤੇ, ਉਹ ਤੁਸੀਂ ਇਹ ਸਾਰੇ ਸਾੜੀ ਵਗੈਰਾ ਦੇਖ ਰਹੇ ਹੋ। ਅਤੇ ਸਾਥੀਓ, ਚੱਲਦੇ ਹੋਏ ਅਸੀਂ ਪਹੁੰਚ ਗਏ ਅੱਗੇ ਉੜੀਸਾ, ਆਪਣਾ ਉੜੀਸਾ ਦੇ ਸਟਾਲ ਤੇ। ਸਾਥੀਓ, ਇਹ ਸਾਰੇ ਹੱਥ ਹੈਂਡਮੇਡ ਜੋ ਪ੍ਰੋਡਕਟ ਨੇ, ਜੋ ਉੱਥੋਂ ਦੇ ਲੋਕਲ ਕਾਰੀਗਰਾਂ ਵੱਲੋਂ ਮੂਰਤੀਆਂ, ਸ਼ਿਲਪਕਾਰੀ ਕੀਤੀ ਗਈ ਹੈ, ਜੋ ਇੱਥੇ ਬਣਾਇਆ ਗਿਆ ਹੈ, ਬਹੁਤ ਸੁੰਦਰ ਹੈ। ਔਰ ਸਾਥੀਓ, ਅੱਗੇ ਅਸੀਂ ਪਹੁੰਚ ਗਏ ਉੱਤਰ ਪ੍ਰਦੇਸ਼ ਦਾ, ਜੋ ਉੱਥੋਂ ਦੀ ਸਾੜੀਆਂ ਜੋ ਹੈਂਡਮੇਡ ਨੇ ਸਿਲਕ ਵਗੈਰਾ ਦੀਆਂ, ਹੀ ਸੁੰਦਰ ਡਿਜ਼ਾਈਨ ਸੀਗੇ। ਇਸ ਤੋਂ ਬਾਅਦ ਅਸੀਂ ਪਹੁੰਚੇ ਆਂਧਰ ਪ੍ਰਦੇਸ਼ ਦੇ ਜੋ ਸਟਾਲ ਹੈ ਉਹਦੇ ਉੱਤੇ। ਇੱਥੇ ਵੀ ਬਹੁਤ ਸਾਨੂੰ ਦੇਖਣ ਨੂੰ ਮਿਲਿਆ ਕਿ ਇਹ ਬਹੁਤ ਸੁੰਦਰ ਕਲਾਕ੍ਰਿਤੀਆਂ ਨਾਲ ਇਹ ਇਸ ਨੂੰ ਬਣਾਇਆ ਗਿਆ ਹੈ। ਸਾੜੀਆਂ ਸੀ, ਬਹੁਤ ਬੱਚਿਆਂ ਦੇ ਕੱਪੜੇ ਵਗੈਰਾ। ਸਾਥੀਓ, ਸਭ ਤੋਂ ਸੋਹਣੀ ਜੋ ਸਟਾਲ ਮੈਨੂੰ ਲੱਗੀ ਉਹ ਕੇਰਲਾ ਦੀ ਸੀ, ਜੋ ਤੁਸੀਂ ਦੇਖ ਰਹੇ ਹੋ ਹੁਣ ਇੱਥੇ ਜੋ ਕੇਰਲਾ ਦਾ ਜੋ ਕਲਚਰ ਹੈ ਉਹ ਦੇਖਣ ਨੂੰ ਮਿਲਿਆ। ਬਹੁਤ ਸੁੰਦਰ ਇਹ ਸਟਾਲ ਲੱਗਿਆ ਮੈਨੂੰ। ਹਾਂ, ਥੋੜਾ ਟਾਈਮ ਘੱਟ ਹੋਣ ਕਰਕੇ ਅਸੀਂ ਅੰਦਰ ਨਹੀਂ ਜਾ ਸਕਿਆ ਮੈਂ, ਲੇਕਿਨ ਅਗਰ ਤੁਸੀਂ ਕਹੋਗੇ ਅੰਦਰ ਦੀ ਨੈਕਸਟ ਟਾਈਮ ਜ਼ਰੂਰ ਵੀਡੀਓ ਬਣਾਵਾਂਗੇ। ਇਸ ਤੋਂ ਬਾਅਦ ਅਸੀਂ ਪਹੁੰਚ ਗਏ ਜੀ, ਇਹ ਜੋ ਤੁਸੀਂ ਸਟਾਲ ਦੇਖ ਰਹੇ ਹੋ ਸਾਹਮਣੇ, ਇਹ ਐਮਪੀ ਦੀ ਜੋ ਉੱਥੋਂ ਦਾ ਕਲਚਰ ਆ, ਉੱਥੋਂ ਦਾ ਸੂਟ ਹੈ। ਉਸ ਤੋਂ ਬਾਅਦ ਅਸੀਂ ਪਹੁੰਚੇ ਜੀ ਬਿਹਾਰ ਦੇ ਸਟਾਲ ਦੇ ਉੱਤੇ, ਜੋ ਕਿ ਬਹੁਤ ਹੀ ਸੁੰਦਰ ਸੀ ਉੱਥੋਂ ਦਾ ਕਲਚਰ, ਜੋ ਉੱਥੋਂ ਦਾ ਕੱਪੜਾ, ਉੱਥੋਂ ਦੀ ਸ਼ਿਲਪਕਾਰੀ ਸੀ। ਅਸੀਂ ਦੇਖਿਆ ਬਹੁਤ ਹੱਥ ਨਾਲ ਬਣੀਆਂ ਚੀਜ਼ਾਂ, ਕਲਾਕ੍ਰਿਤੀਆਂ ਜੋ ਉੱਥੋਂ ਦੇ ਲੋਕਲ ਕਾਰੀਗਰਾਂ ਵੱਲੋਂ ਬਣਾਈਆਂ ਗਈਆਂ ਸੀ। ਫਿਰ ਅਸੀਂ ਪਹੁੰਚੇ ਗੁਜਰਾਤ ਦੇ ਇਸ ਸਟਾਲ ਤੇ। ਇੱਥੋਂ ਦੇ ਵੀ ਕੱਪੜੇ ਵਗੈਰਾ ਬਹੁਤ ਅੱਛੇ, ਕੁੜਤੇ ਪਜਾਮੇ ਵਗੈਰਾ, ਸਾੜੀਆਂ ਵਗੈਰਾ ਬਹੁਤ ਅੱਛੀਆਂ ਹੱਥ ਨਾਲ ਬਣੀਆਂ ਸੀਗੀਆਂ। ਇਸ ਤੋਂ ਅੱਗੇ ਹੀ ਸਾਨੂੰ ਮਿਲਿਆ ਜੰਮੂ ਐਂਡ ਕਸ਼ਮੀਰ ਦਾ ਜੋ ਕਲਚਰ ਉੱਥੇ ਦਿਖਾਇਆ ਗਿਆ, ਹੈਂਡਮੇਡ ਜੋ ਚੀਜ਼ਾਂ ਨੇ, ਸ਼ਾਲ ਨੇ ਉੱਥੋਂ ਦੀਆਂ, ਕੋਟੀਆਂ ਵਗੈਰਾ ਜੋ ਸੀਗੀਆਂ ਉਹ ਅਸੀਂ ਦੇਖਿਆ ਉੱਥੇ ਬਹੁਤ ਸੁੰਦਰ ਇਹ ਡਿਜ਼ਾਈਨ ਬਣਾਇਆ ਹੋਇਆ ਸੀਗਾ। ਉਸ ਤੋਂ ਬਾਅਦ ਸਾਥੀਓ, ਜੋ ਅੱਗੇ ਤੁਸੀਂ ਇਹ ਜੋ ਸਟਾਲ ਦੇਖ ਰਹੇ ਹੋ, ਇਹ ਮਹਾਰਾਸ਼ਟਰ ਦਾ ਸਟਾਲ ਹੈ। ਸਾਥੀਓ, ਕੋਲਾਪੁਰ ਦੀ ਚੱਪਲ ਜੋ ਅਸੀਂ ਫਿਲਮਾਂ 'ਚ ਦੇਖਦੇ ਸੀਗੇ ਅਕਸਰ, ਔਰ ਮੈਂ ਕਦੇ ਦੇਖਿਆ ਨਹੀਂ ਸੀ, ਆਓ ਚੱਲ ਕੇ ਦੇਖਦੇ ਹਾਂ ਲਾਈਵ। ਇਹ ਹੈਂਡਮੇਡ ਹੈ ਨਾ ਜੀ?
टोटली हैंडमेड। देखो तो पकड़ के पता चलता है, जैसे लकड़ी जैसी लग रही है, पर सॉल वो है।
पर चलेगा ही बहुत ज्यादा।
लेदर है ये पूरा।
ये प्राइस लिखा हुआ है इस पे जो?
हाँ, प्राइस में 788। ये आपकी 4000 की है, साव मार जाती है। और ये आप बाजार से लोगे तो आओ ये 6-7 हजार की पड़ेगी। यहाँ तो सब रेट जेन्युइन है।
ਸਾਥੀਓ, ਮਹਾਰਾਸ਼ਟਰ ਦੀ ਜੋ ਸਟਾਲ ਦੇਖੀ, ਬਹੁਤ ਅੱਛੀ ਲੱਗੀ। ਕੁਝ ਟਾਈਮ ਸੀ ਮੇਰੇ ਕੋਲੇ ਤਾਂ ਮੈਂ ਜੋ ਦੇਖਿਆ ਅੰਦਰ ਜਾ ਕੇ। ਜੋ ਤੁਸੀਂ ਹੁਣ ਇਹ ਸਟਾਲ ਦੇਖ ਰਹੇ ਹੋ, ਇਹ ਹੈ ਬੰਗਾਲ ਦੀ, ਜੋ ਉੱਥੋਂ ਦਾ ਕਲਚਰ ਆ, ਪਹਿਨਾਵਾ, ਸ਼ਿਲਪਕਾਰੀ ਹੈ। ਇਹ ਵੀ ਬਹੁਤ ਸੁੰਦਰ ਮੈਨੂੰ ਲੱਗਿਆ ਉੱਥੇ ਜੋ ਉਹਦਾ ਸਾੜੀ, ਕੁੜਤਾ ਪਜਾਮਾ ਵਗੈਰਾ ਜਾਂ ਉੱਥੋਂ ਦਾ ਲੋਕਲ ਕਲਚਰ ਹੈ। ਇਹ ਸਾਥੀਓ, ਉੱਥੋਂ ਦੇ ਲੋਕਲ ਕਾਰੀਗਰਾਂ ਵੱਲੋਂ ਬਣਾਈ ਗਈਆਂ ਹੋਈਆਂ ਸਾਰੀਆਂ ਚੀਜ਼ਾਂ ਨੇ ਔਰ ਇਹ ਬਹੁਤ ਸੁੰਦਰ ਜੋ ਤੁਸੀਂ ਦੇਖ ਰਹੇ ਹੋ, ਇਹ ਵਾਕਈ ਹੀ ਬਹੁਤ ਸੁੰਦਰ ਹੈ ਦੇਖਣ 'ਚ। ਔਰ ਸਾਥੀਓ, ਇਹ ਜੋ ਜਗ੍ਹਾ ਹੈ ਵਿੱਚੋਂ ਵਿੱਚ ਦਿੱਲੀ ਸ਼ਹਿਰ ਦੇ ਕਨੌਟ ਪੈਲੇਸ ਤੇ ਬਾਬਾ ਖੜਕ ਸਿੰਘ ਮਾਰਗ ਦੇ ਉੱਤੇ ਹੈ, ਸਥਿਤ ਹੈ। ਔਰ ਸਭ ਤੋਂ ਮਨ ਖੁਸ਼ ਹੋਇਆ ਪੰਜਾਬ ਦੀ ਜੋ ਸਟਾਲ ਦੇਖ ਕੇ, ਫੁਲਕਾਰੀਆਂ ਦੇਖ ਕੇ, ਹੈਂਡਮੇਡ ਕਾਰੀਗਰ ਸਾਡੇ ਜੋ ਪੰਜਾਬ ਦੇ ਨੇ, ਉਹ ਦੇਖ ਕੇ ਬਹੁਤ ਮਨ ਨੂੰ ਖੁਸ਼ੀ ਹੋਈ ਵੀ ਸਾਡਾ ਪੰਜਾਬ ਦਾ ਕਲਚਰ ਵੀ ਇੱਥੇ ਦੇਖਿਆ। ਔਰ ਵੇਰਕਾ ਦਾ ਜੋ ਸਾਈਨ ਬੋਰਡ ਲੱਗਿਆ, ਇਹ ਸਭ ਤੋਂ ਵਧੀਆ ਮੈਨੂੰ ਚੀਜ਼ ਇਹ ਲੱਗੀ ਕਿ ਦਿੱਲੀ ਦੇ ਅੰਦਰ ਵੀ ਸਾਡਾ ਜੋ ਇੱਥੇ ਕਲਚਰ ਦਿਖਾਇਆ ਜਾ ਰਿਹਾ ਹੈ। ਇੱਥੇ ਬਹੁਤ ਦੇਸ਼ਾਂ ਦੇ ਲੋਕ ਰਹਿੰਦੇ ਆਉਂਦੇ ਹਨ। ਔਰ ਜੋ ਤੁਸੀਂ ਹੁਣ ਦੇਖ ਰਹੇ ਹੋ ਮਨੀਪੁਰ ਦਾ ਇਹ ਜੋ ਸਟਾਲ ਹੈ, ਜੋ ਦੇਖ ਰਹੇ ਹੋ, ਇਹ ਬਾਂਸ ਨਾਲ ਬਣੀ ਹੋਈਆਂ ਸਾਰੀਆਂ ਚੀਜ਼ਾਂ ਮਨੀਪੁਰ ਦੀਆਂ। ਜੋ ਤੁਸੀਂ ਬਰਤਨ ਇਹ ਸਾਹਮਣੇ ਦੇਖੇ, ਇਹ ਮਨੀਪੁਰ ਦੇ ਹਨ। ਔਰ ਨੈਕਸਟ ਜੋ ਤੁਸੀਂ ਦੇਖ ਰਹੇ ਹੋ ਨਾਗਾਲੈਂਡ ਦਾ ਸਟਾਲ ਸੀਗਾ, ਇਹ ਵੀ ਤਕਰੀਬਨ ਬਾਂਸ ਦੇ ਨਾਲ ਹੀ ਬਣੀਆਂ ਚੀਜ਼ਾਂ ਯੂਜ਼ ਜ਼ਿਆਦਾ ਕਰਦੇ ਨੇ ਨਾਗਾਲੈਂਡ ਦੇ ਜੋ ਲੋਕ ਨੇ। ਇਹ ਵੀ ਬਹੁਤ ਸੁੰਦਰ ਕਲਾਕ੍ਰਿਤੀਆਂ ਸੀਗੀਆਂ ਜੋ ਮੈਨੂੰ ਦੇਖ ਕੇ ਬਹੁਤ ਅੱਛਾ ਲੱਗਿਆ। ਉਸ ਤੋਂ ਅੱਗੇ ਚੱਲਦੇ ਹੋਏ ਸਾਥੀਓ, ਅਸੀਂ ਜੋ ਦੇਖਿਆ ਇਹ ਕਲਾਕ੍ਰਿਤੀਆਂ ਸੀਗੀਆਂ, ਬਹੁਤ ਸੁੰਦਰ ਸੀਗੀਆਂ। ਇਹ ਸੀਗਾ ਸਾਡੇ ਮੂਹਰੇ ਜੋ ਤੁਸੀਂ ਦੇਖ ਰਹੇ ਹੋ ਸਟਾਲ, ਇਹ ਸੀਗਾ ਆਪਣਾ ਹਿਮਾਚਲ ਪ੍ਰਦੇਸ਼ ਦਾ, ਜੋ ਉੱਥੋਂ ਦਾ ਲੋਕਲ ਕਾਰੀਗਰ ਇੱਥੇ ਆਪਦੇ ਸਮਾਨ ਵੇਚਦੇ ਨੇ, ਹੈਂਡਮੇਡ ਚੀਜ਼ਾਂ ਨੇ ਸਭ। ਔਰ ਸਾਥੀਓ, ਇਹ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ Karnataka ਦਾ ਸਟਾਲ ਹੈ, ਜਿੱਥੇ ਕਿ ਹੈਂਡਮੇਡ ਸਾੜੀਆਂ, ਕਲਾਕ੍ਰਿਤੀਆਂ ਵਗੈਰਾ ਬਹੁਤ ਸੁੰਦਰ ਨੇ। ਔਰ ਸਾਹਮਣੇ ਤੁਸੀਂ ਦੇਖ ਰਹੇ ਹੋ ਲੇਹ ਲਦਾਖ ਦਾ ਜੋ ਸਟਾਲ ਸੀਗਾ, ਇਹ ਵੀ ਸਾਨੂੰ ਦੇਖਣ ਨੂੰ ਮਿਲਿਆ। ਅੱਗੇ ਸਾਨੂੰ ਮੇਘਾਲਿਆ ਦਾ ਵੀ ਜੋ ਕਲਚਰ ਜੋ ਸਟਾਲ ਦੇਖਣ ਨੂੰ ਮਿਲਿਆ। ਹੋਰ ਜੋ ਇਹ ਸੈਂਟਰ ਗਵਰਨਮੈਂਟ ਦੇ ਛੋਟੇ ਛੋਟੇ ਸਟੋਰ ਨੇ, ਇਹ ਕਾਰਪੋਰੇਸ਼ਨਾਂ ਮਿਲ ਕੇ ਚਲਾਉਂਦੀਆਂ ਨੇ, ਜੋ ਸੈਂਟਰ ਗਵਰਨਮੈਂਟ ਦੀ ਕਾਰਪੋਰੇਸ਼ਨਾਂ ਨੇ, ਜਿਵੇਂ ਕਿ ਜੋਹਾਰ ਐਮਪੋਰੀਅਮ ਹੈ, ਜੋ ਇਹ ਉੱਤਰਾਖੰਡ ਦਾ ਕਲਚਰ ਦੱਸ ਰਹੀ ਹੈ। ਜੋ ਅੱਗੇ ਤੁਸੀਂ ਦੇਖੋਗੇ, ਇਹ ਸੀਗਾ ਜੋ ਸਟਾਲ ਤੁਸੀਂ ਦੇਖ ਰਹੇ ਹੋ, ਇਹ ਗੈਲਰੀ ਜੋ ਤੁਸੀਂ ਬਣੀ ਦੇਖ ਰਹੇ ਹੋ, ਇਹ ਸੈਂਟਰ ਗਵਰਨਮੈਂਟ ਵੱਲੋਂ ਆਪਰੇਟ ਕੀਤੀ ਜਾਂਦੀ ਹੈ। ਜੋ ਉਹਨਾਂ ਦੇ ਸੈਂਟਰ ਗਵਰਨਮੈਂਟ ਦੇ ਕਾਰਪੋਰੇਸ਼ਨ ਨੇ, ਉਹਨਾਂ ਦੇ ਵੱਲੋਂ ਇਹ ਸਭ ਆਪਰੇਟ ਕੀਤਾ ਜਾਂਦਾ ਹੈ। ਜਿਵੇਂ ਕੋਇਰ ਬੋਰਡ, ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਸਭ ਸੈਂਟਰ ਗਵਰਨਮੈਂਟ ਵੱਲੋਂ ਆਪਰੇਟ ਕੀਤਾ ਜਾਂਦਾ। ਜੋ ਪਿੱਛੇ ਤੁਸੀਂ ਸਟਾਲ ਦੇਖੇ, ਉਹ ਸਟੇਟ ਗਵਰਨਮੈਂਟ ਵੱਲੋਂ ਸਾਰੇ ਉਹ ਜੋ ਉੱਥੋਂ ਦੇ ਲੋਕਲ ਸਮਾਨ ਲਿਆ ਕੇ ਉੱਥੇ ਉਹਨਾਂ ਲੋਕਲ ਕਾਰੀਗਰਾਂ ਨੂੰ ਵੇਚਿਆ ਜਾਂਦਾ ਹੈ। ਸਾਥੀਓ, ਇਸ ਵੀਡੀਓ ਜੇ ਅੱਛੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰਿਓ। ਅਗਰ ਤੁਸੀਂ ਅੰਦਰ ਦੀ ਵੀਡੀਓ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਨੈਕਸਟ ਟਾਈਮ ਮੈਂ ਅੰਦਰ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਵਾਰ ਥੋੜਾ ਟਾਈਮ ਘੱਟ ਹੋਣ ਕਰਕੇ ਅੰਦਰ ਮੈਂ ਜਾ ਨਹੀਂ ਸਕਿਆ, ਇਸ ਕਰਕੇ।